ਪ੍ਰਵਾਨ ਹੋਵੀਂ। ਪਰ ਸਮਾਜ ਦੀ ਹਾਲਾਤ ਕੀ ਹੈ? ਸਮਾਜ ਦੁਨੀਆ ਦੇ ਸਾਹਮਣੇ ਨੱਕ ਰੱਖਦਾ ਏ, ਗੁਰੂ ਸਾਹਮਣੇ ਨੱਕ ਰਹੇ ਜਾਂ ਨਾ ਰਹੇ। ਤੁਸੀਂ ਵੇਖੋ ਗੁਰੂ ਕੀ ਚਾਹੁੰਦਾ ਹੈ? ਗੁਰੂ ਚਾਹੁੰਦਾ ਹੈ ਕਿ ਬੰਦਾ ਨਸ਼ੇ ਨਾ ਕਰੇ। ਗੁਰੂ ਚਾਹੁੰਦਾ ਹੈ ਮੇਰਾ ਸਿੱਖ ਜਿਹੜਾ ਹੈ ਉਹਦਾ ਇੰਨਾ ਉੱਚਾ ਸੁੱਚਾ ਜੀਵਨ ਹੋਵੇ, ਉਹ ਮੰਗੇ ਨਾ ਕਿਸੇ ਕੋਲ ਕੋਈ ਚੀਜ਼। ਪਰ ਮਨੁੱਖ ਗੁਰੂ ਦੀ ਗੱਲ ਨੂੰ ਸਮਝ ਨਹੀਂ ਪਾ ਰਿਹਾ ਜਾਂ ਗੁਰੂ ਦੀ ਗੱਲ ਨੂੰ ਮੰਨ ਨਹੀਂ ਪਾ ਰਿਹਾ। ਮਨੁੱਖ ਸਮਾਜ ਵਾਸਤੇ ਨੱਕ ਰੱਖਣ ਵਾਸਤੇ ਆਪਣੀ ਜ਼ਿੰਦਗੀ, ਜਿੰਨੇ ਵਿਆਹਾਂ ਉੱਪਰ ਵੱਧ ਤੋਂ ਵੱਧ ਖਰਚੇ ਹੋ ਰਹੇ ਨੇ, ਇਹ ਗੁਰੂ ਵਾਸਤੇ ਹੋ ਰਹੇ ਨੇ ਕਿ ਸਮਾਜ ਵਾਸਤੇ ਹੋ ਰਹੇ ਨੇ? ਤੁਸੀਂ ਵੇਖੋ ਇੱਥੇ ਸਮਾਜ ਦੇ ਵਿੱਚ ਮਨੁੱਖ ਆਪਣੀ ਇੱਜ਼ਤ ਰੱਖਣ ਵਾਸਤੇ ਇੱਕ ਇੱਕ ਹਜ਼ਾਰ ਦੀ ਬੋਤਲ ਲੈ ਕੇ ਦਿੰਦਾ ਸ਼ਰਾਬ ਤੇ ਵਿਆਹ ਤੇ ਪਿਆਉਣ ਵਾਸਤੇ, ਇੱਕ ਇੱਕ ਹਜ਼ਾਰ ਰੁਪਈਏ ਦੀ। ਮੈਂ ਵੇਖਿਆ ਦੁਨੀਆ ਦੇ ਵਿੱਚ ਵਿਚਰ ਕੇ, ਗੁਰਦੁਆਰੇ ਜੇ ਹਜ਼ਾਰ ਰੁਪਈਆ ਦਸਵੰਧ ਦੇਣਾ ਹੋਵੇ, ਪੰਦਰਾਂ ਸੌ ਦਸਵੰਧ ਦੇਣਾ ਹੋਵੇ, ਗੁਰੂ ਦੇ ਲੇਖੇ ਲਾਉਣੇ ਹੋਵੇ ਨਾ ਹਜ਼ਾਰ ਪੰਦਰਾਂ ਸੌ ਰੁਪਈਆ, ਤੇ ਸੌ ਵਾਰੀ ਬੰਦਾ ਸੋਚਦਾ ਹਜ਼ਾਰ ਕੀ ਕਰਨ ਨੂੰ ਦੇਣਾ, ਪੰਜ ਸੌ ਦੇ ਦਈਏ ਗੁਰਦੁਆਰੇ। ਤੇ ਜੇ ਵਿਆਹ ਘਰ ਵਿੱਚ ਰੱਖਿਆ ਹੋਵੇ ਤੇ ਉੱਥੇ ਜੇ ਪੰਜ ਸੌ ਵਾਲੀ ਬੋਤਲ ਨਾਲ ਸਰਦਾ ਹੋਵੇ, ਦੋ ਸੌ ਵਾਲੀ ਬੋਤਲ ਨਾਲ ਸਰਦਾ ਹੋਵੇ, ਉੱਥੇ ਇੱਕ ਇੱਕ ਹਜ਼ਾਰ ਰੁਪਈਏ ਦੀ ਬੋਤਲ, ਦੋ ਦੋ ਹਜ਼ਾਰ ਰੁਪਈਏ ਦੀ ਬੋਤਲ ਮਨੁੱਖ ਉੱਥੇ ਖਰੀਦ ਕੇ ਲੋਕਾਂ ਦੇ ਸਾਹਮਣੇ ਰੱਖ ਦਿੰਦਾ ਹੈ, ਕਿਉਂਕਿ ਬੰਦਾ ਕਹਿੰਦਾ ਮੇਰੀ ਇੱਜ਼ਤ ਨਹੀਂ ਰਹਿੰਦੀ ਜੇ ਮੈਂ ਸ਼ਰਾਬ ਨਾ ਪਿਆਵਾਂ। ਔਰ ਜੇ ਮਾੜੀ ਸ਼ਰਾਬ ਪਿਆ ਦਿੱਤੀ ਤੇ ਦੁਨੀਆ ਕੀ ਕਹੇਗੀ? ਭੋਲਿਆ ਇੱਕ ਵਾਰੀ ਕਲਗੀਆਂ ਵਾਲੇ ਦੇ ਬੱਚਿਆਂ ਨੂੰ ਸਾਹਮਣੇ ਰੱਖ ਲਵੀਂ, ਇੱਕ ਵਾਰੀ ਆਪਣੇ ਗੁਰੂ ਨੂੰ ਸਾਹਮਣੇ ਰੱਖ ਕੇ ਰੱਖ ਕੇ ਵੇਖੀ ਕਿ ਗੁਰੂ ਤੇਰੇ ਤੋਂ ਖੁਸ਼ ਹੋਏਗਾ। ਇੱਕ ਪਾਸੇ ਤੂੰ ਪ੍ਰਭਾਤ ਫੇਰੀਆਂ 'ਚ ਨਗਰ ਕੀਰਤਨਾਂ ਤੇ ਇਹ ਗੱਲ ਕਰਨਾ ਹੈ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਕਲਗੀਆਂ ਵਾਲਾ ਨਾ ਰੁੱਸੇ, ਸਾਰੀ ਦੁਨੀਆ ਰੁੱਸਦੀ ਹੈ, ਰੁੱਸ ਲਵੇ। ਤੇ ਦੂਜੇ ਪਾਸੇ ਜਦੋਂ ਤੇਰੀ ਪ੍ਰੀਖਿਆ ਦੀ ਘੜੀ ਆਉਂਦੀ ਹੈ, ਜਦੋਂ ਤੂੰ ਗੁਰੂ ਨੂੰ ਇਹ ਗੱਲ ਵਿਖਾਉਣਾ, ਗੁਰੂ ਮੈਂ ਤੇਰੇ ਵਾਸਤੇ ਆ ਦੁਨੀਆ ਦੀ ਪਰਵਾਹ ਨਹੀਂ ਕਰਨੀ, ਉਦੋਂ ਗੁਰੂ ਪਿੱਛੇ ਕਰ ਦਿੰਦਾ, ਦੁਨੀਆ ਅੱਗੇ ਲੈ ਆਉਣਾ ਹੈ। ਇਹ ਸਾਡੇ ਸਮਾਜ ਦੀ ਹਾਲਾਤ ਹੈ। ਬੰਦਾ ਕਹਿੰਦਾ ਜੇ ਮੈਂ ਸ਼ਰਾਬ ਨਾ ਵਿਆਹ 'ਚ ਪਾਈ ਤੇ ਫਿਰ ਮੇਰੀ ਇੱਜ਼ਤ ਕਿੱਥੋਂ ਰਹੇਗੀ, ਲੋਕ ਕੀ ਕਹਿਣਗੇ? ਬਾਬੇ ਕਬੀਰ ਦਾ ਇੱਕ ਬੋਲ ਬੜਾ ਕਮਾਲ ਦਾ ਹੁੰਦਾ। ਜਦੋਂ ਮੈਂ ਇੱਕ ਗੁਰੂ ਦੀ ਗੱਲ, ਪ੍ਰਮਾਤਮਾ ਦੀ ਗੱਲ ਮੰਨੀ, ਲੋਕਾਂ ਨੂੰ ਬੜਾ ਦੁੱਖ ਲੱਗਦਾ ਹੈ। ਉਦੋਂ ਕਹਿੰਦੇ ਲੱਗਦਾ ਤੇ ਲੱਗੀ ਜਾਏ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੇ। ਜਦੋਂ ਗੁਰੂ ਦੀ ਗੱਲ ਮੰਨਣ ਵਾਲੇ ਆਪਾਂ ਪਾਸੇ ਤੁਰਾਂਗੇ ਤੇ ਲੋਕ ਕਦੀ ਖੁਸ਼ ਨਹੀਂ ਹੋਣਗੇ। ਗੁਰੂ ਕਹੇਗਾ ਭਾਈ ਨਸ਼ੇ ਨਾ ਕਰ, ਲੋਕ ਖੁਸ਼ ਹੋ ਜਾਣਗੇ।